ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਧਿਆਨ ਨਾਲ ਸੁਣਨਾ ਜੀ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਤੇ ਭਰੋਸਾ ਰੱਖਦੇ ਹਾਂ ਤਾਂ ਵਾਹਿਗੁਰੂ ਜੀ ਸਾਡੇ ਸਾਰੇ ਦੁੱਖੜੇ ਕਿਵੇਂ ਦੂਰ ਕਰਦੇ ਹਨ। ਸਾਧ ਸੰਗਤ ਜੀ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਧਿਆਨ ਨਾਲ ਸੁਣਨਾ। ਸਾਧ ਸੰਗਤ ਜੀ, ਇੱਕ ਵੀਰ ਜਿਹੜਾ ਕਿ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਸੀ, ਉਹ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਅਤੇ ਉਹ ਵੀਰ ਕਹਿਣ ਲੱਗਾ ਕਿ ਮੈਨੂੰ ਹੌਲੀ ਹੌਲੀ ਖੰਘ ਆਉਣੀ ਸ਼ੁਰੂ ਹੋ ਗਈ। ਸਾਧ ਸੰਗਤ ਜੀ, ਮੈਂ ਫਿਰ ਜਿਹੜਾ ਪਿੰਡ ਦਾ ਡਾਕਟਰ ਸੀ ਉਸ ਤੋਂ ਮੈਂ ਫਿਰ ਦਵਾਈ ਲੈਂਦਾ ਰਿਹਾ ਅਤੇ ਚਲੋ ਫਿਰ ਕਈ ਵਾਰ ਤਾਂ ਥੋੜ੍ਹੇ ਸਮੇਂ ਲਈ ਖੰਘ ਠੀਕ ਹੋ ਜਾਂਦੀ ਸੀ ਸਾਧ ਸੰਗਤ ਜੀ, ਅਤੇ ਕਈ ਵਾਰ ਫਿਰ ਦੁਬਾਰਾ ਆਉਣ ਲੱਗ ਜਾਂਦੀ ਸੀ। ਸਾਧ ਸੰਗਤ ਜੀ, ਉਹ ਵੀਰ ਕਹਿੰਦਾ ਕਿ ਚਲੋ ਫਿਰ ਪੰਦਰਾਂ ਵੀਹ ਦਿਨ ਬਾਅਦ ਖੰਘ ਹੋ ਜ਼ਿਆਦਾ ਵੱਧ ਗਈ। ਸਾਧ ਸੰਗਤ ਜੀ, ਜਦੋਂ ਰਾਤ ਨੂੰ ਸੌਣ ਲੱਗਦਾ ਸੀ ਤਾਂ ਉਸ ਨੂੰ ਖੰਘ ਆਉਣੀ ਫਿਰ ਸ਼ੁਰੂ ਹੋ ਜਾਂਦੀ ਸੀ। ਸਾਧ ਸੰਗਤ ਜੀ, ਉਹ ਵੀਰ ਦੱਸਦਾ ਹੈ ਕਿ ਜਦੋਂ ਇੱਕ ਵਾਰ ਖੰਘ ਆਉਣੀ ਸ਼ੁਰੂ ਹੋ ਜਾਂਦੀ ਸੀ ਤਾਂ ਬਹੁਤ ਔਖਾ ਹੁੰਦਾ ਸੀ, ਫਿਰ ਆਪਣੇ ਆਪ ਤੋਂ ਕੰਟਰੋਲ ਨਹੀਂ ਸੀ ਹੁੰਦਾ। ਸਾਧ ਸੰਗਤ ਜੀ, ਜਿਸ ਕਾਰਨ ਮੈਂ ਸਾਰੀ ਸਾਰੀ ਰਾਤ ਸੌਂ ਨਹੀਂ ਪਾਉਂਦਾ ਸੀ। ਸਾਧ ਸੰਗਤ ਜੀ, ਕਈ ਵਾਰ ਸ਼ਹਿਦ ਖਾਣਾ, ਖੰਡ ਖਾਣੀ ਕਿ ਵੀ ਠੀਕ ਹੋ ਜਾਵੇ, ਪਰ ਕੁਝ ਵੀ ਫਰਕ ਨਹੀਂ ਸੀ ਪੈਂਦਾ। ਸਾਧ ਸੰਗਤ ਜੀ, ਪਰ ਫਿਰ ਵੀ ਇਹ ਸਭ ਕੁਝ ਕਰਨ ਨਾਲ ਕੋਈ ਫਰਕ ਨਹੀਂ ਪਿਆ। ਸਾਧ ਸੰਗਤ ਜੀ, ਉਸ ਵੀਰ ਨੂੰ ਪਹਿਲਾਂ ਤਾਂ ਸ਼ੁਰੂ ਸ਼ੁਰੂ ਵਿੱਚ ਇੱਕ ਦੋ ਘੰਟੇ ਬਾਅਦ ਚਲੋ ਠੀਕ ਹੋ ਜਾਂਦੀ ਸੀ ਸਾਧ ਸੰਗਤ ਜੀ, ਪਰ ਹੁਣ ਸਮਾਂ ਬਹੁਤ ਲੰਘ ਗਿਆ ਸੀ।
ਸਾਧ ਸੰਗਤ ਜੀ, ਹੁਣ ਤੇ ਖੰਘ ਸਾਰੀ ਸਾਰੀ ਰਾਤ ਹੁੰਦੀ ਰਹਿੰਦੀ ਸੀ ਤੇ ਸਾਧ ਸੰਗਤ ਜੀ, ਇਸ ਕਾਰਨ ਉਹ ਵੀਰ ਬਹੁਤ ਪਰੇਸ਼ਾਨ ਰਹਿੰਦਾ ਸੀ ਕਿ ਖੰਘ ਠੀਕ ਹੀ ਨਹੀਂ ਹੋ ਰਹੀ। ਸਾਧ ਸੰਗਤ ਜੀ, ਵੀਰ ਇਹ ਵੀ ਕਹਿੰਦਾ ਸੀ ਕਿ ਕਈ ਵਾਰ ਖੰਘ ਕਰਦੇ ਕਰਦੇ ਸਾਰੀ ਰਾਤ ਨਿਕਲ ਜਾਂਦੀ ਸੀ ਤੇ ਰਾਤ ਨੂੰ ਨੀਂਦ ਵੀ ਨਹੀਂ ਸੀ ਆਉਂਦੀ। ਸਾਧ ਸੰਗਤ ਜੀ, ਫਿਰ ਇੱਕ ਦਿਨ ਉਸ ਵੀਰ ਨੂੰ ਉਸਦਾ ਕੋਈ ਮਿੱਤਰ ਮਿਲਿਆ। ਸਾਧ ਸੰਗਤ ਜੀ, ਉਸਦੇ ਮਿੱਤਰ ਨੇ ਉਸਨੂੰ ਫਿਰ ਸਲਾਹ ਦਿੱਤੀ ਕਿ ਤੂੰ ਟੈਸਟ ਕਰਵਾ ਕੇ ਵੇਖ, ਲੱਗਦਾ ਤੇਰੀ ਖੰਘ ਕੋਈ ਹੋਰ, ਤੇਰੀ ਖੰਘ ਬਹੁਤ ਜ਼ਿਆਦਾ ਵੱਧ ਗਈ ਹੈ, ਦੇਖ ਕੋਈ ਤੈਨੂੰ ਕੋਈ ਬਿਮਾਰੀ ਨਾ ਹੋਵੇ। ਸਾਧ ਸੰਗਤ ਜੀ, ਫਿਰ ਉਸ ਵੀਰ ਨੇ ਡਾਕਟਰ ਪਾਸੋਂ ਟੈਸਟ ਕਰਵਾਇਆ ਤੇ ਜਦੋਂ ਟੈਸਟ ਕਰਵਾਇਆ ਤੇ ਫਿਰ ਟੈਸਟ ਵਿੱਚ ਉਸਨੂੰ ਪਤਾ ਲੱਗਾ ਕਿ ਮੈਨੂੰ ਟੀ ਬੀ ਹੋ ਗਈ ਹੈ। ਸਾਧ ਸੰਗਤ ਜੀ, ਫਿਰ ਉਸਨੂੰ ਬਹੁਤ ਚਿੰਤਾ ਹੋ ਗਈ ਕਿ ਮੈਂ ਘਰ ਵਿੱਚ ਅਕੇਲ ਇਕੱਲਾ ਕਮਾਉਣ ਵਾਲਾ ਵਾਂ। ਸਾਧ ਸੰਗਤ ਜੀ, ਕਿਉਂਕਿ ਉਸ ਵੀਰ ਦਾ ਬਾਪੂ ਵੀ ਅਕਾਲ ਚਲਾਣਾ ਕਰ ਗਏ ਸੀ ਤੇ ਉਸਦੇ ਘਰ ਵਿੱਚ ਉਸਦੀ ਮਾਤਾ ਜੀ, ਉਸਦੀ ਭੈਣ ਅਤੇ ਉਸਦਾ ਛੋਟਾ ਭਰਾ ਸੀ। ਸਾਧ ਸੰਗਤ ਜੀ, ਫਿਰ ਉਸਨੇ ਆਪਣੇ ਛੋਟੇ ਭਰਾ ਨੂੰ ਕੰਮ 'ਤੇ ਲਗਾ ਦਿੱਤਾ ਤੇ ਆਪ ਘਰੇ ਫਿਰ ਰੈਸਟ ਕਰਨ ਲੱਗਾ, ਕਿਉਂਕਿ ਜਦੋਂ ਇੱਕ ਵਾਰ ਖੰਘ ਛਿੜ ਪੈਂਦੀ ਤਾਂ ਉਸ ਤੋਂ ਆਪਣੇ ਆਪ 'ਤੇ ਕੰਟਰੋਲ ਨਹੀਂ ਸੀ ਹੁੰਦਾ। ਇਸ ਲਈ ਉਹ ਘਰ ਰੈਸਟ ਕਰਨ ਲੱਗਾ, ਕਿਉਂਕਿ ਉਸ ਨੂੰ ਸਾਂਭਣ ਲਈ ਵੀ ਘਰ ਵਿੱਚ ਕੋਈ ਨਾ ਕੋਈ ਚਾਹੀਦਾ ਸੀ। ਸਾਧ ਸੰਗਤ ਜੀ, ਚਲੋ ਫਿਰ ਦੋ ਮਹੀਨੇ ਉਹ ਘਰੇ ਬੈਠਿਆ ਰਿਹਾ, ਇੱਦਾਂ ਹੀ ਟਾਈਮ ਨਿਕਲ ਗਿਆ। ਸਾਧ ਸੰਗਤ ਜੀ, ਉਸਦਾ ਸਰੀਰ ਵੀ ਬਹੁਤ ਕਮਜ਼ੋਰ ਹੋ ਗਿਆ ਸੀ। ਫਿਰ ਉਹ ਵੀਰ ਇੱਕ ਦਿਨ ਆਪਣੇ ਘਰ ਦੇ ਲਾਗੇ ਆਪਣੇ ਦੋਸਤਾਂ ਮਿੱਤਰਾਂ ਕੋਲ ਖੜ੍ਹਾ ਸੀ। ਸਾਧ ਸੰਗਤ ਜੀ, ਤੇ ਉਸਦਾ ਇੱਕ ਮਿੱਤਰ ਹੀ ਜਿਹੜਾ ਹੁਣੇ ਬਾਹਰੋਂ ਆਇਆ ਸੀ। ਸਾਧ ਸੰਗਤ ਜੀ, ਉਹ ਮੋਨਾ ਸੀ, ਉਸਦੇ ਵਾਲ ਵੀ ਕੱਟੇ ਹੋਏ ਸੀ। ਸਾਧ ਸੰਗਤ ਜੀ, ਚਲੋ ਫਿਰ ਬਾਬਾ ਜੀ ਦੀ ਕਿਰਪਾ ਹੋਈ। ਸਾਧ ਸੰਗਤ ਜੀ, ਉਹ ਚੰਗੀ ਉਸਨੂੰ ਚੰਗੀ ਸੰਗਤ ਮਿਲ ਗਈ। ਉਸਨੇ ਵੀ ਫਿਰ ਵਾਲ ਰੱਖ ਲਏ ਅਤੇ ਸੋਹਣਾ ਸਿੱਖ ਸਜ ਗਿਆ। ਸਾਧ ਸੰਗਤ ਜੀ, ਫਿਰ ਉਸ ਵੀਰ ਨੇ ਆਪਣੇ ਬਾਹਰੋਂ ਆਏ ਮਿੱਤਰ ਨਾਲ ਇਹ ਗੱਲ ਸ਼ੇਅਰ ਕੀਤੀ ਕਿ ਮੈਨੂੰ ਖੰਘ ਬਹੁਤ ਆਉਂਦੀ ਹੈ। ਸਾਧ ਸੰਗਤ ਜੀ, ਉਸਦਾ ਮਿੱਤਰ ਕਹਿੰਦਾ ਵੀ ਆਜਾ ਬੈਠ ਮੋਟਰਸਾਈਕਲ 'ਤੇ, ਮੈਂ ਸ਼ਹੀਦਾਂ ਸਾਹਿਬ ਚੱਲਿਆ ਹਾਂ।
ਸਾਧ ਸੰਗਤ ਜੀ, ਤੂੰ ਵੀ ਚੱਲ ਮੇਰੇ ਨਾਲ। ਤੇ ਚਲੋ ਸਾਧ ਸੰਗਤ ਜੀ, ਉਹ ਵੀਰ ਵੀ ਆਪਣੇ ਮਿੱਤਰ ਨਾਲ ਮੋਟਰਸਾਈਕਲ 'ਤੇ ਬੈਠਾ ਤੇ ਉਹ ਦੋਵੇਂ ਫਿਰ ਸ਼ਹੀਦਾਂ ਸਾਹਿਬ ਪਹੁੰਚ ਗਏ। ਸਾਧ ਸੰਗਤ ਜੀ, ਦੋਵੇਂ ਫਿਰ ਅੰਦਰ ਗਏ ਤੇ ਬਾਬਾ ਜੀ ਨੂੰ ਮੱਥਾ ਟੇਕਿਆ। ਸਾਧ ਸੰਗਤ ਜੀ, ਫਿਰ ਉਸ ਵੀਰ ਦੇ ਮਿੱਤਰ ਨੇ ਕਿਹਾ ਕਿ ਇੱਥੇ ਬਾਬਾ ਜੀ ਅੱਗੇ ਅਰਦਾਸ ਕਰ ਜਿਹੜੀ ਕਰਨਾ ਚਾਹੁੰਦਾ ਹਾਂ। ਸਾਧ ਸੰਗਤ ਜੀ, ਫਿਰ ਉਹ ਕਹਿੰਦਾ, ਮੈਂ ਤਾਂ ਇਹੀ ਚਾਹੁੰਦਾ ਹਾਂ ਕਿ ਬਾਬਾ ਜੀ ਮੈਨੂੰ ਤੰਦਰੁਸਤ ਕਰਨ ਦੇਣ ਤੇ ਮੈਂ ਫਿਰ ਸ਼ਹੀਦਾਂ ਸਾਹਿਬ ਆਇਆ ਕਰਾਂਗਾ, ਖੁਸ਼ੀ-ਖੁਸ਼ੀ ਸੇਵਾ ਵੀ ਕਰਕੇ ਜਾਇਆ ਕਰਾਂਗਾ। ਸਾਧ ਸੰਗਤ ਜੀ, ਫਿਰ ਜਿਹੜਾ ਉਸ ਵੀਰ ਦਾ ਮਿੱਤਰ ਸੀ ਉਸਨੇ ਇੱਦਾਂ ਹੀ ਕਹਿਣਾ ਤੇ ਚਲੋ ਫਿਰ ਪਹਿਲਾਂ ਤਾਂ ਉਹਨਾਂ ਨੇ ਦੇਗ ਕਰਵਾਈ ਤੇ ਫਿਰ ਉਸਨੇ ਕਿਹਾ ਕਿ ਹੁਣ ਅਰਦਾਸ ਕਰ ਕਿ ਬਾਬਾ ਜੀ ਕਿਰਪਾ ਕਰੋ, ਮੈਂ ਇਕੱਲਾ ਘਰ ਵਿੱਚ ਕਮਾਉਣ ਵਾਲਾ ਵਾਂ। ਸਾਧ ਸੰਗਤ ਜੀ, ਮੈਨੂੰ ਜਲਦੀ ਤੋਂ ਜਲਦੀ ਠੀਕ ਕਰ ਦੇਵੋ। ਸਾਧ ਸੰਗਤ ਜੀ, ਚਲੋ ਫਿਰ ਉਹਨਾਂ ਨੇ ਦੇਗ ਕਰਵਾਈ ਤੇ ਦੇਗ ਨੂੰ ਭੋਗ ਲੱਗਾ ਤੇ ਜਦੋਂ ਫਿਰ ਦੁਬਾਰਾ ਅੰਦਰ ਦਰਬਾਰ ਸਾਹਿਬ ਵਿੱਚ ਜਾਣ ਲੱਗੇ ਤਾਂ ਉਸਦੇ ਮਿੱਤਰ ਨੇ ਉਸਨੂੰ ਫਿਰ ਰੋਕ ਲਿਆ। ਸਾਧ ਸੰਗਤ ਜੀ, ਫਿਰ ਦੁਬਾਰਾ ਦੱਸ ਕਿ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੀ ਕਹੇਂਗਾ? ਸਾਧ ਸੰਗਤ ਜੀ, ਮੈਨੂੰ ਪਹਿਲਾਂ ਇੱਕ ਵਾਰੀ ਦੱਸ ਦੇ। ਤਾਂ ਫਿਰ ਉਹ ਵੀਰ ਆਪਣੇ ਮਿੱਤਰ ਨੂੰ ਕਹਿਣ ਲੱਗਾ ਕਿ ਮੈਂ ਕਹਾਂਗਾ ਕਿ ਬਾਬਾ ਜੀ ਮੇਰੇ 'ਤੇ ਕਿਰਪਾ ਕਰੋ, ਮੇਰੇ ਰੋਗ ਕੱਟ ਦੇਵੋ, ਮੈਂ ਗਰੀਬ ਬੰਦਾ ਹਾਂ। ਸਾਧ ਸੰਗਤ ਜੀ, ਤਾਂ ਫਿਰ ਉਹਦਾ ਮਿੱਤਰ ਕਹਿੰਦਾ ਕਿ ਤੂੰ ਤਾਂ ਮੂਰਖ ਦਾ ਮੂਰਖ ਹੀ ਰਹਿਣਾ ਵਾ। ਸਾਧ ਸੰਗਤ ਜੀ, ਦੁਨੀਆ 'ਤੇ ਸਾਰੇ ਹੀ ਗਰੀਬ ਆ, ਕਿਉਂਕਿ ਜਿਨ੍ਹਾਂ ਕੋਲ ਵਾਹਿਗੁਰੂ ਦਾ ਨਾਮ ਨਹੀਂ ਹੈਗਾ ਦੁਨੀਆ ਵਿੱਚ ਉਹ ਸਾਰੇ ਲੋਕ ਗਰੀਬ ਹੀ ਨੇ। ਸਾਧ ਸੰਗਤ ਜੀ, ਜਿਨ੍ਹਾਂ ਨੇ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੋਇਆ, ਉਹ ਸਾਰੇ ਲੋਕ ਇਸ ਦੁਨੀਆ ਵਿੱਚ ਅਮੀਰ ਨੇ। ਸਾਧ ਸੰਗਤ ਜੀ, ਫਿਰ ਉਸ ਵੀਰ ਦੇ ਮਿੱਤਰ ਨੇ ਕਿਹਾ ਕਿ ਇੱਦਾਂ ਕਹੀਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਮੈਂ ਹਰ ਰੋਜ਼ ਬਾਣੀ ਦਾ ਨਿਤਨੇਮ ਕਰਿਆ ਕਰੂੰਗਾ। ਸਾਧ ਸੰਗਤ ਜੀ, ਸ਼ਾਮ ਨੂੰ ਦੋ ਬਾਣੀਆਂ ਦਾ ਪਾਠ ਕਰਿਆ ਕਰੂੰਗਾ। ਤੁਸੀਂ ਮੇਰੇ 'ਤੇ ਕਿਰਪਾ ਕਰੋ, ਮੇਰਾ ਇਹ ਰੋਗ ਕੱਟ ਦਿਓ।
ਸਾਧ ਸੰਗਤ ਜੀ, ਉਸ ਵੀਰ ਨੇ ਇੱਦਾਂ ਹੀ ਜਾ ਕੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਤੇ ਫਿਰ ਉਸਦੇ ਮਿੱਤਰ ਨੇ ਉਸਨੂੰ ਉੱਥੋਂ ਜੋਤ ਵਿੱਚੋਂ ਘਿਓ ਲੈ ਕੇ ਦਿੱਤਾ। ਸਾਧ ਸੰਗਤ ਜੀ, ਤੇ ਉਸਨੂੰ ਕਿਹਾ ਕਿ ਇਸ ਨੂੰ ਆਪਣੇ ਗਲੇ ਦੇ ਉੱਪਰ ਲਗਾਈ ਜਾ। ਸਾਧ ਸੰਗਤ ਜੀ, ਉਸ ਵੀਰ ਨੇ ਫਿਰ ਘਰੇ ਜਾ ਕੇ ਘਿਓ ਨੂੰ ਲਗਾਇਆ। ਸਾਧ ਸੰਗਤ ਜੀ, ਤੁਸੀਂ ਉਸਨੂੰ ਸੋਚਦੇ ਸੋਚਦੇ ਉਸਨੂੰ ਨੀਂਦ ਆ ਗਈ। ਸਾਧ ਸੰਗਤ ਜੀ, ਮੈਂ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ ਹੈ। ਸਾਧ ਸੰਗਤ ਜੀ, ਬਾਬਾ ਜੀ ਦੀ ਕਿਰਪਾ ਦੇਖੋ ਹੋਈ ਕਿ ਅਜੇ ਇੱਕ ਵਾਰ ਬਾਬਾ ਜੀ ਦੀ ਜੋਤ ਦਾ ਘਿਓ ਗਲੇ ਨੂੰ ਲਗਾਇਆ ਸੀ। ਸਾਧ ਸੰਗਤ ਜੀ, ਉਸ ਰਾਤ ਉਸ ਵੀਰ ਨੂੰ ਜਮਾਂ ਵੀ ਖੰਘ ਨਹੀਂ ਆਈ। ਸਾਧ ਸੰਗਤ ਜੀ, ਉਸ ਵੀਰ ਨੇ ਅਗਲੇ ਦਿਨ ਦੋ ਵਜੇ ਅੰਮ੍ਰਿਤ ਵੇਲੇ ਉੱਠਿਆ, ਫਿਰ ਪੰਜ ਬਾਣੀਆਂ ਦਾ ਨਿਤਨੇਮ ਕੀਤਾ ਤੇ ਅਰਦਾਸ ਕੀਤੀ ਤੇ ਫਿਰ ਦੁਪਹਿਰੇ ਉਸਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਅਤੇ ਸਾਧ ਸੰਗਤ ਜੀ, ਫਿਰ ਸ਼ਾਮ ਨੂੰ ਉਸਨੇ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਦਾ ਪਾਠ ਕੀਤਾ। ਸਾਧ ਸੰਗਤ ਜੀ, ਇੱਕ ਤਾਂ ਹੁੰਦਾ ਕਿਰਪਾ ਵਰਤਦੀ ਏ। ਸਾਧ ਸੰਗਤ ਜੀ, ਇੱਕ ਹੁੰਦੀ ਹੈ ਅੱਜ ਅਰਦਾਸ ਕੀਤੀ, ਪੰਜ ਦਸ ਦਿਨਾਂ ਬਾਅਦ ਅਸਰ ਹੋ ਜਾਂਦਾ ਹੈ। ਸਾਧ ਸੰਗਤ ਜੀ, ਪਰ ਉਹ ਵੀਰ ਕਹਿਣ ਲੱਗਾ ਕਿ ਮੇਰੇ ਤਾਂ ਉਦੋਂ ਤੋਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਗਈ ਸੀ, ਮੈਂ ਜਦੋਂ ਬਾਬਾ ਜੀ ਦੇ ਦਰ 'ਤੇ ਜਾ ਕੇ ਮੱਥਾ ਟੇਕਿਆ ਸੀ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਇੱਕ ਦਿਨ ਸਾਰਾ ਲੰਘ ਗਿਆ, ਉਸ ਵੀਰ ਨੂੰ ਬਿਲਕੁਲ ਵੀ ਖੰਘ ਨਹੀਂ ਆਈ। ਸਾਧ ਸੰਗਤ ਜੀ, ਉਸ ਵੀਰ ਨੇ ਬਾਬਾ ਜੀ ਦਾ ਫਿਰ ਸ਼ੁਕਰੀਆ ਕੀਤਾ। ਫਿਰ ਅਗਲੇ ਦਿਨ ਉਹ ਵੀਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਗਿਆ ਤੇ ਫਿਰ ਦੁਬਾਰਾ ਦੇਗ ਕਰਵਾਈ ਤੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ। ਸਾਧ ਸੰਗਤ ਜੀ, ਤੇ ਅਰਦਾਸ ਵੀ ਕੀਤੀ ਕਿ ਬਾਬਾ ਜੀ ਮੇਰੇ 'ਤੇ ਕਿਰਪਾ ਰੱਖਿਓ, ਮੈਂ ਇੱਦਾਂ ਹੀ ਬਾਣੀ ਪੜ੍ਹਦਾ ਰਹਾਂਗਾ। ਸਾਧ ਸੰਗਤ ਜੀ, ਮੇਰਾ ਇਹ ਟੀ ਬੀ ਦਾ ਰੋਗ ਵੀ ਦੂਰ ਕਰ ਦਿਓ। ਸਾਧ ਸੰਗਤ ਜੀ, ਫਿਰ ਉਸ ਵੀਰ ਨੇ ਹਰ ਰੋਜ਼ ਪਾਠ ਕਰਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦਾ ਰਹਿਣਾ ਤੇ ਫਿਰ ਇਸੇ ਤਰ੍ਹਾਂ ਦੋ ਤਿੰਨ ਮਹੀਨੇ ਲੰਘ ਗਏ। ਸਾਧ ਸੰਗਤ ਜੀ, ਉਸ ਵੀਰ ਨੇ ਮੁੜ ਕੇ ਕਦੇ ਖੰਘ ਨਹੀਂ ਆਈ ਤੇ ਉਹ ਵੀਰ ਹੁਣ ਪਾਠ ਵੀ ਅਭਿਆਸਾ ਅਭਿਆਸੀ ਬਣ ਗਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਕਰਦੇ ਰਹੇ।
ਸਾਧ ਸੰਗਤ ਜੀ, ਜਿਹੜਾ ਵੀ ਸੱਚੇ ਮਨੋਂ ਬਾਬਾ ਜੀ ਦੇ ਦਰ ਤੇ ਆਉਂਦਾ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਉਸਦੇ ਸਾਰੇ ਦੁੱਖੜੇ ਦੂਰ ਕਰਦੇ ਨੇ। ਸਾਧ ਸੰਗਤ ਜੀ, ਜੇਕਰ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪ ਜੀ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਵਾਰ ਫਿਰ ਆਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਦੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।